ਇੱਕ ਖਾਤਾ ਹੁੰਦਾ ਹੈ, ਜਿੱਦਾਂ ਮੰਨ ਲਓ ਪਟਿਆਲੇ ਜ਼ਿਲ੍ਹੇ ਦੇ ਵਿੱਚ ਮੇਰਾ ਨਾਂ ਆ ਤੇ ਕੋਈ ਵਾਰਦਾਤ ਹੋ ਗਈ, ਇਹਨਾਂ ਨੂੰ ਬੰਦਾ ਨਹੀਂ ਲੱਭਿਆ ਤੇ ਉਹਨਾਂ ਨੂੰ ਮੇਰੇ ਜੋੜਦਾ ਵੀ ਇਹ ਬਾਬੇ ਬਖਸ਼ੀਸ਼ ਦੇ ਬੰਦੇ ਕਰ ਗਿਆ ਜਾਂ ਉਹ ਕਰ ਗਿਆ। ਇਹ ਗੱਲ ਬਹੁਤ ਸੀਗੀ, ਇਸ ਤਰ੍ਹਾਂ ਦੀ ਘਟਨਾਵਾਂ ਇਸ ਤਰ੍ਹਾਂ ਦੀਆਂ ਬਹੁਤ ਸੀ। ਮੇਰੇ ਤੇ ਟੋਟਲ ਲਗਭਗ 50 ਤੋਂ ਉੱਤੇ ਕੇਸ ਰਜਿਸਟਰਡ ਹੋਏ ਨੇ ਜੀ, ਜਿਨ੍ਹਾਂ ਦੇ ਵਿੱਚ ਮੈਨੂੰ ਇੱਕ ਪਾਲਾ ਰਾਮ ਥਾਣੇਦਾਰ ਜਿਹੜਾ ਹੈ ਚੌਂਕੀ ਤੇ ਹਮਲਾ ਹੋਇਆ ਸੀ, ਉਹਦੀ ਮੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹ ਦਾ ਮੇਰੇ ਤੇ ਕੇਸ ਪਿਆ ਸੀ। ਉਹ ਚ ਤਿੰਨ ਚਾਰ ਜਣੇ ਸੀਗੇ, ਇੱਕ ਸਿੰਘ ਸ਼ਹੀਦ ਹੋ ਗਿਆ, ਦੋ ਸਿੰਘ ਸ਼ਹੀਦ ਹੋ ਗਿਆ ਉਹ ਚੋਂ, ਤੇ ਇੱਕ ਭਾਊ ਜਰਨੈਲ ਸਿੰਘ ਸਤਰਾਣੇ ਦਾ ਕਜ਼ਨ ਸੀਗਾ ਤਰਨਜੀਤ ਸਿੰਘ, ਉਹ ਸ਼ਹੀਦ ਹੋ ਗਿਆ। ਇੱਕ ਚਿੱਚੜ ਵਾਲੇ ਤੋਂ ਸੀਗਾ ਬਲਵਿੰਦਰ ਸਿੰਘ, ਉਹਨੂੰ ਬਰੇਲੀ ਜੇਲ੍ਹ ਚੋਂ ਕਸਟਡੀ ਉੱਤੇ ਲਿਆ ਕੇ, ਵਾਰੰਟ ਤੇ ਲਿਆ ਕੇ ਉਹਨੂੰ ਇਹਨਾਂ ਨੇ ਸ਼ਹੀਦ ਕਰ ਦਿੱਤਾ ਪਟਿਆਲਾ ਪੁਲਿਸ ਨੇ। ਪਟਿਆਲੇ ਜ਼ਿਲ੍ਹੇ ਦੇ ਵਿੱਚ ਜਾਂ ਪੰਜਾਬ ਵਿੱਚ ਇੱਕ ਬੁੱਚੜ ਟੀਮ ਵਜੋਂ ਉਹ ਜਾਣੀ ਜਾਂਦੀ ਸੀਗੀ। ਤਾਂ ਇਹਨਾਂ ਨੇ ਉੱਥੇ ਜਿਹੜਾ ਸੀਗਾ ਕਿ ਮੈਨੂੰ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ। ਜਿਹੜੇ ਵੀ ਸਿੰਘ ਟੌਰਚਰ ਹੋਏ, ਉਹਨਾਂ ਨੂੰ ਪਤਾ ਹੈ ਕਿ ਪੁਲਿਸ ਟੌਰਚਰ ਕਿਵੇਂ ਕਰਦੀ ਸੀਗੀ। ਚੱਡੇ ਪਾੜਨੇ, ਕਰੰਟ ਲਾਉਣਾ, ਪੁੱਠਾ ਟੰਗਣਾ, ਇਹ ਸਾਰਾ ਵਰਤਾਰਾ ਕੋਈ ਲਗਭਗ 17-18 ਦਿਨ ਚੱਲਦਾ ਰਿਹਾ ਤੇ ਲਗਭਗ ਮੈਂ 42 ਦਿਨ CIA ਪਟਿਆਲੇ ਰਿਹਾ ਜੀ।
ਇਹ ਕਿਹੜੇ ਸੰਨ ਦੀ ਗੱਲ ਹੋਏਗੀ?
ਇਹ 90 ਦੇ ਦਹਾਕੇ ਦੀ, ਜਦੋਂ ਸ਼ੁਰੂ ਚ ਹੀ 90 ਸ਼ੁਰੂ, ਹਾਂਜੀ ਹਾਂਜੀ ਹਾਂਜੀ। ਉਹ ਮੈਨੂੰ ਪੱਕੀ ਡੇਟ ਨਹੀਂ ਯਾਦ, ਕਿਉਂਕਿ ਮੇਰੇ ਪਿਤਾ ਜੀ ਵੀ ਇਸ ਦੌਰ ਦੇ ਵਿੱਚ ਹੀ ਪੁਲਿਸ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਤੇ ਮੈਨੂੰ ਸੱਚੀ ਹੀ ਬਹੁਤ ਡੇਟਾਂ ਯਾਦ ਨਹੀਂ ਹੈਗੀਆਂ। ਕਈ ਵਾਰੀ ਮੈਂ ਇਸ ਗੱਲ ਤੋਂ ਮਾਰ ਖਾ ਜਾਂਦਾ ਬਹੁਤ। ਮੈਨੂੰ
ਤੁਹਾਡੇ ਪਿਤਾ ਜੀ ਦਾ ਵੀ ਝੂਠਾ ਮੁਕਾਬਲਾ ਬਣਾਇਆ?
ਹਾਂਜੀ, ਘਰੋਂ ਪਹਿਲਾਂ ਉਹ ਲਗਾਤਾਰ 14, 13, 14 ਮਹੀਨੇ ਪੁਲਿਸ ਕਸਟਡੀ 'ਚ ਰਹੇ ਤੇ ਜਿਵੇਂ ਹੁਣ ਮਾਤਾ ਦੱਸਦੀ ਹੈ ਵੀ ਸ਼ਾਮ ਨੂੰ।
ਰਾਬਤਾ ਪੰਜਾਬ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਪੰਥਕ ਮੁੱਦਿਆਂ ਦੀ। ਪੰਥ ਪ੍ਰਤੀ ਅਕਾਲੀ ਦਲ ਗੰਭੀਰਤਾ ਵਿਖਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਉਲਟ ਜਾਂਦਾ ਹੈ ਤੇ ਪੰਥ ਅਕਾਲੀ ਦਲ ਤੋਂ ਦੂਰ ਹੋ ਜਾਂਦਾ ਹੈ। ਇਹ ਲਗਾਤਾਰ ਉਦੋਂ ਦਾ ਸਿਲਸਿਲਾ ਜਾਰੀ ਹੈ ਜਦੋਂ ਤੋਂ ਬੇਅਦਬੀਆਂ ਹੋਈਆਂ। ਬੇਅਦਬੀਆਂ ਤੋਂ ਬਾਅਦ ਕੋਟਕਪੂਰਾ ਤੇ ਜੋ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਹੋਇਆ, ਉਸ ਤੋਂ ਬਾਅਦ ਲਗਾਤਾਰ ਅਕਾਲੀ ਦਲ ਲਾਈਨ ਤੋਂ ਲੱਥ ਜਾਂਦਾ ਹੈ। ਨੁਕਸਾਨ ਇੱਕ ਇਹਦਾ ਇਹ ਵੀ ਹੋਇਆ ਕਿ ਅਕਾਲੀ ਦਲ ਨੇ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਬਣਾਇਆ ਸੀ। ਲੋਕਾਂ ਦੇ ਮਨਾਂ 'ਚ ਸੁਮੇਧ ਸਿੰਘ ਸੈਣੀ ਇੱਕ ਜ਼ਾਲਮ ਪੁਲਿਸ ਅਫਸਰ ਸੀ। ਉਸ ਤੋਂ ਬਾਅਦ ਲੋਕਾਂ ਦਾ ਮੋਹ ਅਕਾਲੀ ਦਲ ਤੋਂ ਲਗਾਤਾਰ ਭੰਗ ਹੁੰਦਾ ਗਿਆ। ਹੁਣ ਪੋਜੀਸ਼ਨ ਇਹ ਹੈ ਕਿ ਅਕਾਲੀ ਦਲ ਇੱਕ ਕਦਮ ਚੱਕਦਾ ਤੇ ਦੋ ਕਦਮ ਪਿੱਛੇ ਚਲਿਆ ਜਾਂਦਾ ਹੈ। ਮੇਰੇ ਨਾਲ ਨੇ ਭਾਈ ਬਖਸ਼ੀਸ਼ ਸਿੰਘ, ਜੋ ਖਾੜਕੂ ਦੌਰ ਵਿੱਚ ਪੂਰੇ ਸਰਗਰਮ ਸੀ। ਇਹਨਾਂ ਤੇ ਵੀ ਪੁਲਿਸ ਨੇ ਬਹੁਤ ਜ਼ੁਲਮ ਕੀਤਾ, ਪਰਿਵਾਰ ਤੇ ਵੀ ਜ਼ੁਲਮ ਢਾਹਿਆ ਤੇ ਭਾਈ ਗੁਰਦੇਵ ਸਿੰਘ ਕੌਂਕਿਆਂ ਨੂੰ ਇਹ ਵੀ ਨੇੜੋਂ ਜਾਣਦੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਬਖਸ਼ੀਸ਼ ਸਿੰਘ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ ਖੋਖਰ ਸਾਹਿਬ, ਤੁਸੀਂ ਦੱਸੋ ਠੀਕ ਹੋ ਜੀ?
ਬਿਲਕੁਲ ਜੀ ਠੀਕ ਹੈ। ਤੇ ਸਵਾਲ ਇਹ ਆ ਜਾਂਦਾ ਕਿ ਪਹਿਲਾਂ ਇਹ ਦੱਸੋ, ਤੁਸੀਂ ਆਪਣੇ ਬਾਰੇ ਥੋੜਾ ਜਾਣਕਾਰੀ ਦਿਓ। ਤੁਹਾਡੇ ਤੇ ਵੀ ਕਾਫੀ ਕਸ਼ਟ ਰਿਹਾ ਖਾੜਕੂਵਾਦ ਦੇ ਦੌਰ ਦੌਰਾਨ, ਕਿਸ ਤਰ੍ਹਾਂ ਦਾ ਕਸ਼ਟ ਸੀਗਾ ਉਹ ਜਿਹਨੂੰ ਹੁਣ ਸੁਣ ਕੇ ਲੂੰ ਕੰਡੇ ਖੜੇ ਹੋ ਜਾਂਦੇ?
ਹਾਂਜੀ, ਉਸ ਦੌਰ ਦੇ ਵਿੱਚ ਜਿਵੇਂ ਸਾਡੇ ਇੱਥੇ ਮਾਲਵੇ ਦੇ ਵਿੱਚ ਥੋੜੀ ਜੀ ਖਾੜਕੂ ਮੂਵਮੈਂਟ ਜਿਹੜੀ ਪਛੜ ਕੇ ਆਈ, ਲੇਟ ਆਈ ਯਾਨੀ ਕਿ, ਤੇ ਪਰ ਸਭ ਤੋਂ ਖਤਰਨਾਕ ਗੱਲ ਇਹ ਸੀ ਕਿ ਉਸ ਦੌਰ ਦੇ ਵਿੱਚ ਪੁਲਿਸ ਬੱਚਿਆਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ, ਕਿਸੇ ਨੂੰ ਵੀ ਬਖਸ਼ਦੀ ਨਹੀਂ ਸੀ ਹੈਗੀ। ਕਿਸੇ ਦੀ ਵੀ ਜਿਹੜੀ ਕੋਈ ਰਿਸਪੈਕਟ ਨਹੀਂ ਸੀ ਹੈਗੀ, ਕਿਸੇ ਸਰਪੰਚ ਦੀ, ਕਿਸੇ ਐਮਐਲਏ ਦੀ, ਕਿਸੇ ਮੋਹਤਬਰ ਦੀ। ਜਿਹੜਾ ਪੁਲਿਸ ਦਾ ਟਾਊਟ ਸੀ ਜਾਂ ਉਹਨਾਂ ਦਾ ਗਦਾਰ ਸੀਗਾ, ਕਾਇਟ ਸੀ ਜਾਂ ਉਹਨਾਂ ਦੇ ਦਲਾਲ ਸੀ ਜਿਹੜੇ ਉਹਨਾਂ ਨੂੰ ਪੈਸੇ ਦਵਾਉਂਦੇ ਸੀ, ਸਿਰਫ ਉਹਨਾਂ ਦੀ ਸੁਣੀ ਜਾਂਦੀ, ਬਾਕੀ ਕਿਸੇ ਬੰਦੇ ਦੀ ਵੀ ਸੁਣੀ ਨਹੀਂ ਸੀ ਜਾਂਦੀ ਹੁੰਦੀ। ਤੇ ਸਾਡੇ ਤਾਂ ਜਿਵੇਂ ਸਾਡਾ ਘਰ ਖੇਤਾਂ 'ਚ ਸੀਗਾ ਤੇ ਖਾੜਕੂ ਸਿੰਘ ਜਿਹੜੇ ਸੀ ਸਾਡੇ ਕੋਲ ਆਉਂਦੇ ਸੀ। ਤੇ ਉਹਨਾਂ ਹਾਂਜੀ,
ਤੇ ਕਿਹੜਾ ਪਿੰਡ ਆ ਤੁਹਾਡਾ ਖਾਲਸਾ ਜੀ? ਕਿਹੜਾ ਪਿੰਡ ਆ ਤੁਹਾਡਾ ਆਪਣਾ?
ਮੇਰਾ ਪਿੰਡ ਨਿਜ਼ਾਮਣੀ ਵਾਲਾ ਜੀ, ਸਮਾਣੇ ਦੇ ਕੋਲ।
ਠੀਕ ਹੈ ਜੀ, ਬਿਲਕੁਲ
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਇਸ ਦੌਰ ਦੇ ਵਿੱਚ ਕਿਸੇ ਮੁਖਬਰ ਨੇ ਮੁਖਬਰੀ ਕਰ ਦਿੱਤੀ ਸਾਡੇ ਘਰ ਦੀ, ਤਾਂ ਉਸ ਮੁਖਬਰੀ ਦੇ ਕਾਰਨ ਸਾਡੇ ਘਰ ਮੁਕਾਬਲਾ ਹੋ ਜਾਂਦਾ ਆ, ਇੱਕ ਸਿੰਘ ਉੱਥੇ ਸ਼ਹੀਦ ਹੁੰਦਾ ਆ। ਇਸ ਮੁਕਾਬਲੇ ਤੋਂ ਬਾਅਦ ਫਿਰ ਜਿਹੜੀ ਮਤਲਬ ਘਰ ਦੀ ਬਰਬਾਦੀ ਸ਼ੁਰੂ ਹੁੰਦੀ ਆ।
ਓਕੇ।
ਉਸ ਦੌਰ ਦੇ ਵਿੱਚ ਕਿਸੇ ਦੀ ਕੋਈ ਸੁਣਦਾ ਨਹੀਂ ਸੀ। ਜਦੋਂ ਮੈਂ ਬਹੁਤ ਛੋਟਾ ਸੀਗਾ, ਕੋਈ ਮੇਰੀ ਉਮਰ ਹੋਊਗੀ 14 ਕੁ ਸਾਲ ਦੀ, ਤੇ ਜਦੋਂ ਮੈਂ ਪਹਿਲੀ ਵਾਰੀ ਨਾਭੇ ਜੇਲ੍ਹ 'ਚ ਗਿਆ, ਇਹ ਕੇਸ ਸਾਡੇ ਦੋਨਾਂ ਪਿਓ ਪੁੱਤਰਾਂ ਦੇ ਉੱਤੇ ਪਿਆ ਸੀਗਾ, ਮੇਰੇ ਪਿਤਾ ਜੀ ਤੇ ਵੀ ਮੇਰੇ ਤੇ ਵੀ। ਅਸੀਂ ਦੋਨੋਂ ਪਿਓ ਪੁੱਤ ਹੀ ਇਕੱਠੇ ਨਾਭੇ ਜੇਲ੍ਹ 'ਚ ਰਹੇ ਹਾਂ। ਤੇ ਉੱਥੋਂ ਮੇਰੀ ਜ਼ਮਾਨਤ ਹੋ ਜਾਂਦੀ ਆ। ਜ਼ਮਾਨਤ ਹੋਣ ਤੋਂ ਬਾਅਦ ਉੱਥੇ ਜੇਲ੍ਹ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਖਾੜਕੂਆਂ ਨਾਲ ਮੇਰੀਆਂ ਹੁੰਦੀਆਂ ਰਹਿੰਦੀਆਂ ਜਾਂ ਅਸੀਂ ਕਰਦੇ ਰਹਿੰਦੇ ਘਰ ਦੇ ਵਿੱਚ, ਉਹ ਮੈਂ ਉੱਥੇ ਕਰਦਾ ਰਿਹਾ ਤੇ ਮੈਨੂੰ ਪਤਾ ਨਹੀਂ ਸੀ ਹੈਗਾ, ਜੇਲ੍ਹ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ ਵੀ ਜੇਲ੍ਹ ਕਿੰਨੀ ਖਤਰਨਾਕ ਹੁੰਦੀ ਆ, ਵੀ ਜੇਲ੍ਹ ਦੇ ਵਿੱਚ ਮੁਖਬਰੀ ਬਹੁਤ ਹੁੰਦੀ ਹੈ, CID ਬਹੁਤ ਹੁੰਦੀ ਆ। ਤਾਂ ਉਹ ਫਿਰ ਜਦੋਂ ਮੈਂ ਜੇਲ੍ਹ ਚੋਂ ਬਾਹਰ ਆਉਣਾ ਰਿਹਾ ਹੋ ਕੇ, ਤੇ ਮੇਰੇ ਜਿੱਦਣ ਮੈਂ ਘਰ ਆਉਣਾ ਉਦਣ ਹੀ ਮੈਨੂੰ ਪੁਲਿਸ ਮਤਲਬ ਕਿ ਚੁੱਕ ਲੈਂਦੀ ਹੈ। ਇੱਕੋ ਹੀ ਰਾਤ ਨਿਕਲਦੀ ਹੈ, ਅਗਲੇ ਦਿਨ ਸਵੇਰੇ 3 ਵਜੇ 4 ਵਜੇ ਪੁਲਿਸ ਘਰ ਆ ਜਾਂਦੀ ਆ।
ਤਾਂ ਮੈਨੂੰ ਲੈ ਜਾਂਦੀ ਆ। CIA ਪਟਿਆਲੇ ਤੋਂ ਕੋਈ ਪਰਮਜੀਤ ਸਿੰਘ ਸੀਗੇ ਜਿਹੜੇ ਇੰਚਾਰਜ ਸੀ ਉਸ ਸਮੇਂ ਉਸ ਟੀਮ ਦੇ। ਉਂਝ ਉੱਥੇ ਜਿਹੜਾ CIA incharge ਉਹ ਸੰਤ ਕੁਮਾਰ ਭਾਂਬਰੀ ਸੀ ਤੇ ਸੁਰਜੀਤ ਗਰੇਵਾਲ, ਇਦਾਂ ਦੀ ਜਿਹੜੀ ਟੀਮ ਸੀਗੀ ਸਾਰੀ, ਜਿਹੜੀ ਸਾਰੀ ਹੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਾਂ ਪੰਜਾਬ ਵਿੱਚ ਇੱਕ ਬੁੱਚੜ ਟੀਮ ਵਜੋਂ ਉਹ ਜਾਣੀ ਜਾਂਦੀ ਸੀਗੀ।
ਓਕੇ,
ਤਾਂ ਇਹਨਾਂ ਨੇ ਉੱਥੇ ਜਿਹੜਾ ਸੀਗਾ ਕਿ ਮੈਨੂੰ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ। ਜਿਹੜੇ ਵੀ ਸਿੰਘ ਟੌਰਚਰ ਹੋਏ ਉਹਨਾਂ ਨੂੰ ਪਤਾ ਹੈ ਕਿ ਪੁਲਿਸ ਟੌਰਚਰ ਕਿਵੇਂ ਕਰਦੀ ਸੀਗੀ। ਚੱਡੇ ਪਾੜਨੇ, ਕਰੰਟ ਲਾਉਣਾ, ਪੁੱਠਾ ਟੰਗਣਾ, ਇਹ ਸਾਰਾ ਵਰਤਾਰਾ ਕੋਈ ਲਗਭਗ 17-18 ਦਿਨ ਚੱਲਦਾ ਰਿਹਾ ਤੇ ਲਗਭਗ ਮੈਂ 42 ਦਿਨ CIA ਪਟਿਆਲੇ ਰਿਹਾ ਜੀ।
ਇਹ ਕਿਹੜੇ ਸੰਨ ਦੀ ਗੱਲ ਹੋਏਗੀ?
ਇਹ 90 ਦੇ ਦਹਾਕੇ ਦੀ ਜਦੋਂ ਸ਼ੁਰੂ ਚ ਹੀ 90 ਸ਼ੁਰੂ, ਹਾਂਜੀ ਹਾਂਜੀ ਹਾਂਜੀ। ਉਹ ਮੈਨੂੰ ਪੱਕੀ ਡੇਟ ਨਹੀਂ ਯਾਦ ਕਿਉਂਕਿ ਮੇਰੇ ਪਿਤਾ ਜੀ ਵੀ ਇਸ ਦੌਰ ਦੇ ਵਿੱਚ ਹੀ ਪੁਲਿਸ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਤੇ ਮੈਨੂੰ ਸੱਚੀ ਹੀ ਬਹੁਤ ਡੇਟਾਂ ਯਾਦ ਨਹੀਂ ਹੈਗੀਆਂ।
ਉਹਨਾਂ ਦਾ ਝੂਠਾ ਮੁਕਾਬਲਾ ਬਣਾਤਾ
ਕਈ ਵਾਰੀ ਮੈਂ ਇਸ ਗੱਲ ਤੋਂ ਮਾਰ ਖਾ ਜਾਂਦਾ ਬਹੁਤ। ਮੈਨੂੰ ਮਤਲਬ
ਤੁਹਾਡੇ ਪਿਤਾ ਜੀ ਦਾ ਵੀ ਝੂਠਾ ਮੁਕਾਬਲਾ ਬਣਾਇਆ?
ਹਾਂਜੀ, ਘਰੋਂ ਪਹਿਲਾਂ ਉਹ ਲਗਾਤਾਰ 14, 13, 14 ਮਹੀਨੇ ਪੁਲਿਸ ਕਸਟਡੀ 'ਚ ਰਹੇ ਤੇ ਜਿਵੇਂ ਹੁਣ ਮਾਤਾ ਦੱਸਦੀ ਹੈ ਵੀ ਸ਼ਾਮ ਨੂੰ 3 ਵਜੇ ਉਹ ਘਰ ਆਉਂਦੇ ਆ ਤੇ ਇਸ਼ਨਾਨ ਪਾਣੀ ਕਰਕੇ ਅਸੀਂ ਪ੍ਰਸ਼ਾਦਾ ਛਕ ਕੇ ਜੀ ਪੈਣ ਹੀ ਲੱਗਦੇ ਆ, 9 ਵਜੇ ਪੁਲਿਸ ਆ ਜਾਂਦੀ ਹੈ ਚਿੱਟੇ ਕੱਪੜਿਆਂ 'ਚ ਤੇ ਉਹ ਬਾਹਰ ਆਵਾਜ਼ ਮਾਰਦੀ ਹੈ, ਜਿਨ੍ਹਾਂ ਨੂੰ ਕਿ ਮੇਰੀ ਮਾਤਾ, ਮੇਰੀ ਭਰਜਾਈ ਜਿਹੜੀ ਉਹ ਪਛਾਣਦੀ ਸੀਗੀ ਕੌਣ ਬੰਦੇ ਸੀਗੇ, ਉਹ ਚੁੱਕ ਕੇ ਲੈ ਜਾਂਦੇ ਨੇ। ਉਸ ਤੋਂ ਬਾਅਦ ਸਵੇਰੇ ਉਹਨਾਂ ਨੂੰ ਇਹ ਸੀ ਵੀ ਪੁਲਿਸ ਆਈ ਹੈ ਤੇ ਚੁੱਕ ਕੇ ਲੈ ਗਈ, ਉਹ ਰੂਟੀਨ 'ਚ ਹੀ ਕੋਈ ਲੈ ਜਾਂਦਾ ਸੀ, ਪਿੱਛੇ ਦੀ ਛੱਡ ਤਾਂ ਇਸ ਤਰ੍ਹਾਂ ਚੱਲਦਾ ਰਿਹਾ ਦੌਰ ਲੰਮਾ ਸਮਾਂ। ਤਾਂ ਉਹ ਦਿਨ ਫਿਰ ਉਹ ਵਾਪਸ ਨਹੀਂ ਆਏ ਤੇ ਸਵੇਰੇ ਘਿਉਰੇ ਤੋਂ ਧਨੌਰੀ ਰੋਡ ਆ ਇੱਕ, ਸਮਾਣੇ ਵਾਲੇ ਰੋਡ ਤੋਂ ਲਿੰਕ ਰੋਡ, ਉਹਦੇ ਉੱਤੇ ਇੱਕ ਉੱਥੇ ਧਨੌਰੀ ਪਿੰਡ ਦਾ ਹੀ ਦੋਧੀ ਆ ਮੁੰਡਾ, ਉਹਨੇ ਵੇਖਿਆ ਕਿ ਕਣਕ ਦੇ ਵਿੱਚ ਜਿਹੜਾ ਆ ਮਤਲਬ ਕਿ ਚਿੜੀਆਂ ਤੇ ਕਾਂ ਤੇ ਕੁੱਤੇ ਬਹੁਤ ਆ ਉੱਥੇ, ਉਹ ਭੌਂਕਦੇ ਆ। ਤੇ ਉਹਨੇ ਜਦ ਜਾ ਕੇ ਵੇਖਿਆ ਤੇ ਉਹ ਜਾਣਦਾ ਸੀਗਾ ਕਿਉਂਕਿ ਪਿੰਡ ਸਾਡੇ ਗੁਆਂਢ ਚ ਪੈਂਦਾ ਤੇ ਕੋਈ ਸਾਡੀ ਰਿਸ਼ਤੇਦਾਰੀ ਵੀ ਸੀ ਉਹਨਾਂ ਨਾਲ ਮਾੜੀ ਮੋਟੀ। ਉਹਨੇ ਫਿਰ ਜਦੋਂ ਰੌਲਾ ਪਾਇਆ ਵੀ ਇਹ ਤਾਂ ਉਹਨਾਂ ਦੀ ਮਤਲਬ ਕਿ ਦੇਹ ਆ, ਮਿਰਤਕ ਦੇਹ, ਤਾਂ ਉਸ ਸਮੇਂ 'ਚ ਕੋਈ ਵੀ ਨਹੀਂ ਸੀ ਹੈਗਾ ਭੈਣ ਭਰਾ ਰਿਸ਼ਤੇਦਾਰ, ਬਹੁਤ ਮਾੜੇ ਹਾਲਾਤਾਂ 'ਚ ਉਹਨਾਂ ਦਾ ਸੰਸਕਾਰ ਹੋਇਆ। ਭਰਾ ਮੇਰੇ ਨੂੰ ਜਿਹੜਾ ਲੈ ਗਏ ਸਤਰਾਣੇ ਥਾਣੇ 'ਚ ਚੁੱਕ ਕੇ, ਤਾਂ ਉਹ ਸੰਸਕਾਰ ਵੀ ਇਸ ਤਰ੍ਹਾਂ ਹੀ ਕੋਈ ਭੈਣ ਭਰਾ ਆ ਗਿਆ ਕੋਈ ਨਾ ਆਇਆ, ਇਹਨਾਂ ਹਾਲਾਤਾਂ 'ਚ ਉਹਨਾਂ ਦਾ ਸੰਸਕਾਰ ਹੋਇਆ ਸੀ।
ਪਰ ਜਿਹੜੀ ਤੁਹਾਡੀ ਉਹਨਾਂ ਦਿਨਾਂ ਦੌਰਾਨ ਪੜ੍ਹਾਈ ਦਾ ਟਾਈਮ ਸੀਗਾ, ਪੜ੍ਹਾਈ ਦਾ ਫਿਰ ਕਿਸ ਤਰ੍ਹਾਂ ਤੁਹਾਡੀ ਹੋਈ?
ਨਹੀਂ, ਮੇਰਾ ਇਸ ਤਰ੍ਹਾਂ ਸੀ ਜੀ, ਮੈਂ ਜਦੋਂ ਅਸੀਂ ਸਾਡਾ ਪਹਿਲਾਂ ਪਿੰਡ ਬੋੜਪੁਰ ਝਨੇੜੀ ਆ, ਮੈਂ ਬਚਪਨ 'ਚ ਜਿਹੜਾ ਪੜ੍ਹ ਨਹੀਂ ਸਕਿਆ ਕਿਸੇ ਕਾਰਨ, ਜਿਹੜਾ ਘਰ ਦੇ ਕਿਸੇ ਮਾਹੌਲ ਕਰਕੇ ਜਾਂ ਉਹ ਇਦਾਂ ਦੇ ਹਾਲਾਤ ਸੀਗੇ। ਤੇ ਜਦੋਂ ਇੱਥੇ ਆਇਆ ਉਦੋਂ ਵੀ ਜਿਹੜਾ ਘਰ ਦਾ ਛੋਟਾ ਮੋਟਾ ਕਾਰੋਬਾਰ ਸੀ ਉਹ ਸਾਰਾ ਮੈਂ ਹੀ ਕਰਦਾ, ਸ਼ਹਿਰ ਜਾਣਾ ਆਉਣਾ ਛੋਟਾ, ਜਿੱਦਾਂ ਕੁਝ ਬੱਚੇ ਐਕਟਿਵ ਹੁੰਦੇ ਆ ਜ਼ਿਆਦਾ, ਉਸ ਤਰੀਕੇ ਨਾਲ ਮੈਂ ਥੋੜਾ ਜਿਹਾ ਜ਼ਿਆਦਾ ਉਹ ਜ਼ਿੰਮੇਵਾਰੀ ਘਰ ਦੀ ਜਿਹੜੀ ਨਿਭਾਉਣ ਲੱਗ ਗਿਆ ਸੀ। ਫਾਦਰ ਜਿਹੜੇ ਨੇ ਉਹ ਨਹੀਂ ਸੀ, ਮਤਲਬ ਉਹਨਾਂ ਨੇ ਸੰਭਾਲਤੀ ਸਾਨੂੰ ਵਾਗਡੋਰ ਸਾਰੀ, ਤਾਂ ਇਸ ਕਰਕੇ ਮੈਂ ਪੜ੍ਹਾਈ ਨਹੀਂ ਕਰ ਸਕਿਆ। ਮੈਂ ਤਿੰਨ ਕੁ ਕਲਾਸਾਂ ਤੱਕ ਹੀ ਪੜ੍ਹ ਸਕਿਆ, ਉਸ ਤੋਂ ਬਾਅਦ ਮੈਂ ਪ੍ਰਾਇਮਰੀ ਤੋਂ ਅੱਗੇ ਜਾ ਨਹੀਂ ਸਕਿਆ ਯਾਨੀ ਕਿ। ਤਾਂ ਇਸ ਦੌਰਾਨ ਦੇ ਵਿੱਚ ਜਿਹੜੀ ਸਭ ਤੋਂ ਖਤਰਨਾਕ ਗੱਲ ਉਹ ਇਹ ਸੀ ਕਿ ਸਾਡੇ ਪਰਿਵਾਰਾਂ ਨੂੰ ਦੋਹਰੀ ਤੇਹਰੀ ਮਾਰ ਪਈ। ਇੱਕ ਤਾਂ ਜਿਹੜੀ ਸੀਗੀ ਪੁਲਿਸ ਦੀ ਮਾਰ ਤਾਂ ਹੈ ਹੀ ਹੈ ਸੀ, ਦੂਜਾ ਇਹ ਬਹੁਤ ਸੀ ਕਿ ਸਾਡੇ ਪਰਿਵਾਰਾਂ ਨੂੰ ਕੋਈ ਰੱਖਦਾ ਨਹੀਂ ਸੀ ਹੈਗਾ ਕਿਤੇ। ਇਹ ਬਹੁਤ ਖਤਰਨਾਕ ਗੱਲ ਸੀ। ਮੈਂ ਇੱਕ ਛੋਟੀ ਜਿਹੀ ਤੁਹਾਨੂੰ ਗੱਲ ਸੁਣਾਉਣਾ ਬੜੀ, ਉਸ ਤੋਂ ਬਾਅਦ ਫਿਰ ਆਪਾਂ ਅੱਗੇ ਵਧਦੇ ਹਾਂ। ਮੇਰੇ ਭਾਬੀ ਦੱਸਦੇ ਨੇ ਕਿ ਉਹਨਾਂ ਦੇ ਜਿਹੜਾ ਬੱਚਾ ਸੀਗਾ ਉਹ ਬੱਚਾ ਹੋਣ ਵਾਲਾ ਸੀ, ਜਿਹੜਾ ਬ੍ਰਦਰ ਦਾ ਬੇਟਾ ਹੈ, ਤਾਂ ਇਹ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਕੋਈ ਰੱਖਦਾ ਨਹੀਂ ਸੀ, ਬਿਆਸ ਵਾਲੇ ਡੇਰੇ 'ਚ ਚਲੇ ਗਏ। ਇਹ ਵੀ ਜਦੋਂ ਪੁਲਿਸ ਇੰਨਾ ਤੰਗ ਕਰਦੀ ਸੀ, ਘਰ ਦੇ ਹਾਲਾਤ ਬਹੁਤ ਮਾੜੇ ਸੀ, ਸਾਡਾ ਘਰ ਘਾਟ ਸਾਰਾ ਇਹਨਾਂ ਨੇ ਨਾ ਸਾੜ ਦਿੱਤੇ, ਅੱਗ ਲਾਤੀ ਸੀ ਪੁਲਿਸ ਨੇ ਤੇਲ ਪਾ ਕੇ। ਤੇ ਇਸ ਘਟਨਾ ਦੇ ਵਿੱਚ ਜਦੋਂ ਉਹ ਬਿਆਸ ਜਾਂਦੇ ਨੇ ਤੇ ਬਿਆਸ ਕਹਿੰਦੇ ਆ ਵੀ ਉਹ 7 ਦਿਨ 6 ਦਿਨ ਬੰਦਾ ਉੱਥੇ ਰਹਿ ਸਕਦਾ ਹੈ ਜਿਹਨੇ ਨਾਮ ਨਹੀਂ ਲਿਆ, ਜੇ ਨਾਮ ਲਿਆ ਤਾਂ ਉਹ ਵੱਧ ਚਿਰ ਵੀ ਰਹਿ ਸਕਦਾ ਹੈ। ਕੁਦਰਤੀ ਜਿੱਦਣ ਡਿਲੀਵਰੀ ਹੁੰਦੀ ਆ ਉਦਣ ਇਹਨਾਂ ਦਾ ਉਹ ਸਮਾਂ ਪੂਰਾ ਹੋ ਗਿਆ ਤੇ ਉਹਨਾਂ ਨੇ ਇਹਨਾਂ ਨੂੰ ਉੱਥੋਂ ਕੱਢ ਦਿੱਤਾ।
ਅੱਛਾ।
ਤੇ ਜਦੋਂ ਇਹ ਬੱਸੇ ਚੜ੍ਹੇ ਨੇ ਉੱਥੋਂ, ਮਤਲਬ ਦੇਖੋ ਤੁਸੀਂ ਕਿ 2, 3, 4 ਘੰਟੇ ਪਹਿਲਾਂ ਬੱਚਾ ਪੈਦਾ ਹੁੰਦਾ ਹੈ ਤਾਂ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਜਾਂਦਾ ਹੈ। ਉਹ ਮਤਲਬ ਬੱਸ ਤੇ ਚੜ੍ਹਦੇ ਆ, ਬੱਸ 'ਚ ਹੀ ਉਹ ਬਲੀਡਿੰਗ ਹੁੰਦੀ ਆ। ਭਰਜਾਈ ਮੇਰੀ ਦੀ ਮਤਲਬ ਜਿਹੜੀ ਸੀ ਮੇਰੀ ਤਾਂ ਮਾਂ ਹੀ ਆ, ਉਹ ਬਹੁਤ ਮੇਰਾ ਉਹਨਾਂ ਨਾਲ ਮੋਹ ਆ। ਤੇ ਉਹ ਮਤਲਬ ਉਹ ਹਾਲਾਤ ਜਿਹੜੇ ਆ, ਅਸੀਂ ਤਾਂ ਹਥਿਆਰਬੰਦ ਸੰਘਰਸ਼ ਸ਼ਾਮਲ ਹੋ ਗਏ ਤੇ ਸਾਨੂੰ ਇੰਨੀ ਵਾਹਿਗੁਰੂ ਦੀ ਕਿਰਪਾ ਕਿ ਕੋਈ ਵੀ ਡਰ ਭੈ ਪਰਵਾਹ ਨਹੀਂ ਸੀ ਹੈਗੀ। ਪਰ ਪਿੱਛੇ ਜਿਹੜੇ ਪਰਿਵਾਰ ਸੀਗੇ ਖਾੜਕੂਆਂ ਦੇ ਟੋਟਲੀ, ਮੈਂ ਆਪਣੇ ਇਕੱਲੇ ਪਰਿਵਾਰ ਦੀ ਗੱਲ ਨਹੀਂ ਕਰਦਾ, ਮੈਂ ਆਲ ਓਵਰ ਖਾੜਕੂ ਸੰਘਰਸ਼ ਦੇ ਪਰਿਵਾਰਾਂ ਦੀ ਗੱਲ ਕਰਦਾ। ਹੋ ਸਕਦਾ ਮੈਂ ਜੇ ਮਤਲਬ ਜਦੋਂ ਤੁਸੀਂ ਇਸ ਪੀੜ ਨੂੰ ਥੁੱਲੋਗੇ, ਚੱਕੋਗੇ ਇਹਦਾ ਪਰਦਾ, ਤੇ ਮੈਂ ਹੋ ਸਕਦਾ ਲਾਸਟ ਵਾਲੇ ਪੈਰੇ 'ਚ ਹੀ ਹੋਵਾਂਗਾ।
ਬਿਲਕੁਲ
ਮੇਰੇ ਤੋਂ ਵੱਧ ਹੀ ਲੋਕਾਂ ਨਾਲ ਹੋਇਆ ਹੈ, ਜੋ ਵੀ ਲੋਕਾਂ ਦਾ ਨੁਕਸਾਨ ਹੋਇਆ ਇਸ ਮੂਮੈਂਟ ਦੇ ਵਿੱਚ, ਪਰਿਵਾਰਾਂ ਦਾ, ਖਾਸ ਕਰਕੇ ਪਰਿਵਾਰਾਂ ਦੇ ਪਰਿਵਾਰ, ਜਿਵੇਂ ਭਾਈ ਜੋਗਾ ਸਿੰਘ ਖਾਨਪੁਰ ਦਾ ਪਰਿਵਾਰ, ਭਾਈ ਬਲਵਿੰਦਰ ਸਿੰਘ ਜਟਾਣੇ ਹੋਣਾਂ ਦਾ ਪਰਿਵਾਰ ਜਾਂ ਹੋਰ ਬਹੁਤ ਪਰਿਵਾਰ ਜਿਹੜੇ ਸੀ ਇਹਨਾਂ ਨੇ ਭੱਠੀ 'ਚ ਝੋਕੇ ਆ। ਖਾੜਕੂਆਂ ਨੂੰ ਜਾਂ ਨੌਜਵਾਨਾਂ ਨੂੰ ਘਰੋਂ ਚੁੱਕ ਕੇ ਤਾਂ ਇਹਨਾਂ ਨੇ ਸ਼ਹੀਦ ਕੀਤਾ, ਇਹਨਾਂ ਨੇ ਮੌਤ ਦੇ ਘਾਟ ਉਤਾਰਿਆ, ਪਰ ਇਹਨਾਂ ਨੇ ਪਰਿਵਾਰਾਂ ਦਾ ਬਹੁਤ, ਇਹਨਾਂ ਨੇ ਬੱਚਿਆਂ, ਬੀਬੀਆਂ ਨੂੰ, ਨੌਜਵਾਨ ਕੁੜੀਆਂ ਨੂੰ ਲਗਾਤਾਰ ਸਾਲ-ਸਾਲ ਹਿਰਾਸਤ 'ਚ ਰੱਖਿਆ, ਰੱਖ ਕੇ ਇਹਨਾਂ ਨੇ ਮਾਰਿਆ ਵੀ ਸਾਡੀ ਕੋਈ ਗੱਲ ਨਾ ਬਾਹਰ ਆਏ, ਜਿੱਦਾਂ ਬਹੁਤ ਕੁਛ ਇਹ ਉਲਟਾ ਸਿੱਧਾ ਕਰਦੇ ਨੇ ਤੇ ਜਿਹੜੇ ਬੱਚੇ ਕਈ ਵਾਰੀ ਵੇਖ ਲੈਂਦੇ ਨੇ ਜਾਂ ਕੁਛ, ਉਹਨਾਂ ਦੇ ਇਹਨਾਂ ਨੇ ਉਹ ਵੀ ਮੌਤ ਦੇ ਘਾਟ ਉਤਾਰੇ। ਸੋ ਉਹ ਸੀਨ ਬਹੁਤ ਭਿਆਨਕ ਹੈ ਜੀ। ਤੇ ਉਸ ਦੌਰਾਨ ਹੀ ਮੇਰੀ ਸਿਸਟਰ ਨੂੰ ਵੀ ਜਿਹੜਾ ਮਤਲਬ ਕਿ ਸ਼ਹੀਦ ਕੀਤਾ ਗਿਆ, ਉਹਨਾਂ ਦੀ ਸਹੁਰਿਆਂ ਦੀ ਜਾਂ ਉਹਨਾਂ ਦੇ ਪਰਿਵਾਰ ਦੀ ਸਹਿਮਤੀ ਨਾਲ। ਸਾਰੀਆਂ ਉਹ ਲੰਮੀਆਂ ਚੌੜੀਆਂ ਗੱਲਾਂ ਬਾਤਾਂ ਨੇ, ਮੈਂ ਕਈ ਵਾਰੀ ਚੈਨਲਾਂ ਤੇ ਕਰ ਵੀ।
ਉਹ ਆਪਾਂ ਬਾਅਦ ਚ ਕਰਦੇ। ਇੱਕ ਸਵਾਲ ਇਹ ਹੈ ਕਿ ਇੱਕ ਚਰਚਾ ਅਕਸਰ ਕਿ ਜੇ ਪੁਲਿਸ ਦਾ ਇੰਨਾ ਜ਼ੁਲਮ ਤਸ਼ੱਦਦ ਨਾ ਹੁੰਦਾ ਤਾਂ ਨੌਜਵਾਨ ਘੱਟ ਖਾੜਕੂ ਬਣਨੇ ਸੀਗੇ। ਇਹ ਵੀ ਇੱਕ ਕਾਰਨ ਮੰਨਦੇ ਹੋ ਕਿ ਪੁਲਿਸ ਦੇ ਡਰ ਦੇ ਮਾਰੇ ਵੀ ਕੁਝ ਨੌਜਵਾਨ ਖਾੜਕੂ ਸਫਾਂ ਦੇ ਵਿੱਚ ਹੋਏ, ਖਾੜਕੂਆਂ 'ਚ ਸ਼ਾਮਲ ਹੋਏ?
ਇਸ ਗੱਲ ਦਾ ਸਾਨੂੰ ਜਿਹੜਾ ਸੰਘਰਸ਼ ਨੂੰ ਇਹਦੀ ਦੋਹਰੀ ਮਾਰ ਝੱਲਣੀ ਪੈਂਦੀ ਹੈ ਜੀ। ਜਿਹੜੇ ਬੰਦੇ ਮਤਲਬ ਕਿ ਸੰਘਰਸ਼ ਦੇ ਵਿੱਚ ਆ ਗਏ ਚਾਅ ਦੇ ਨਾਲ, ਚਾਅ ਤੋਂ ਭਾਵ ਕਿ ਉਹਨਾਂ ਦੇ ਮਨ 'ਚ ਮਰਨ ਮਿਟਣ ਦਾ ਚਾਅ ਸੀ ਵੀ ਸਾਡੇ ਨਾਲ ਬਹੁਤ ਧੱਕਾ ਹੋਇਆ ਤੇ ਸਾਨੂੰ ਇਸ ਲਹਿਰ ਦਾ ਹਿੱਸਾ ਬਣਨਾ ਚਾਹੀਦਾ, ਸੋਚ ਸਮਝ ਕੇ ਆਏ। ਉਹਨਾਂ ਦੀ ਫਿਰ ਜਿਹੜੀ ਤਬੀਅਤ ਜਾਂ ਉਹਨਾਂ ਦੀ ਗੱਲ ਉਹ ਹੋਰ ਤਰ੍ਹਾਂ ਦੀ ਸੀ। ਜਿਹੜੇ ਬੰਦੇ ਹੁਣ ਪੁਲਿਸ ਨੇ ਸਤਾ ਤੇ ਉਹ ਘਰੋਂ ਨਿਕਲ ਆਏ, ਉਹ ਐਕਚੁਅਲ 'ਚ ਸਿਧਾਂਤਕ ਹੋ ਸਕਦਾ ਉਹ ਸਿਧਾਂਤ ਦੇ ਤੋਂ ਥਿੜਕੇ ਵੀ ਹੋਣ, ਉਹ ਉਸ ਸਿਧਾਂਤ ਤੇ ਜਿਹੜੀਆਂ ਹੁਣ ਕਈ ਸਾਡੇ ਹਿੱਸੇ ਗਲਤੀਆਂ ਆਉਂਦੀਆਂ ਨੇ ਮੂਵਮੈਂਟ ਦੇ ਵਿੱਚ ਹੋਈਆਂ ਜਾਂ ਵੱਡੀਆਂ ਲਹਿਰਾਂ 'ਚ ਹੁੰਦੀਆਂ ਨੇ, ਉਹਦਾ ਇਹ ਵੀ ਵੱਡਾ ਕਾਰਨ ਸੀ ਵੀ ਪੁਲਿਸ ਨੇ ਹੁਣ ਪੁਲਿਸ ਤਾਂ ਸਿਰਫ ਕੇਸਧਾਰੀ ਦਾੜ੍ਹੀ ਵਾਲੇ ਅੰਮ੍ਰਿਤ ਵਾਲੇ ਸਿੰਘ ਨੂੰ ਚੁੱਕ ਕੇ ਚੱਲ ਵੀ ਟੌਰਚਰ ਕੀਤਾ ਜਾਂ ਕਿਸੇ ਟੌਟ ਨੇ ਚੁਕਾਤਾ ਜਾਂ ਕਿਸੇ ਨੇ ਲੱਗਦੀ ਵਾਲੇ ਨੇ ਚੁਕਾਤਾ, ਉਹ ਬੰਦੇ ਵਿਚਾਰੇ ਕੋਈ ਮੂਵਮੈਂਟ ਦਾ ਹਿੱਸਾ ਨਹੀਂ ਸੀ ਹੈਗੇ, ਉਹਨਾਂ ਨੂੰ ਉਹਦੇ ਵਿੱਚ ਆਉਣਾ ਪਿਆ। ਇਹਦਾ ਇਹ ਵੀ ਕਾਰਨ ਸੀ, ਦੋਹਰੀ ਮਾਰ ਪਈ ਸੰਘਰਸ਼ ਦੇ ਜਿਹੜੇ ਕਈ ਵਾਰੀ ਪੱਤਣ ਹੋਣ ਦੇ ਕਾਰਨ ਵੀ ਇਹ ਬਣ ਜਾਂਦੇ ਨੇ, ਕਿਉਂਕਿ ਮੈਚੁਰਲੀ ਉਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ ਹੁੰਦਾ ਵੀ ਮੂਵਮੈਂਟ ਦਾ ਅਸਲ ਮਤਲਬ ਕੀ ਆ ਜਾਂ ਇਹਦੇ ਪ੍ਰਿੰਸੀਪਲ ਕੀ ਨੇ, ਸਿਧਾਂਤ ਕੀ ਨੇ ਇਹਦੇ, ਅਸੀਂ ਇੱਥੇ ਚੱਲਣਾ ਕਿਵੇਂ ਆ, ਅਸਲ 'ਚ ਮੂਵਮੈਂਟ ਹੈ ਕੀ ਆ, ਕਿਹਦੇ ਖਿਲਾਫ ਆ, ਕਿਹੜਾ ਸਾਡਾ ਦੁਸ਼ਮਣ ਆ, ਕਿਹੜਾ ਸਾਡਾ ਟਾਰਗੇਟ ਆ। ਇਹ ਗੱਲਾਂ ਤਾਂ ਉਹਨਾਂ ਨੂੰ ਹੀ ਪਤਾ ਹੋਊਗਾ ਨਾ ਜਿਹੜਾ ਸੋਚ ਸਮਝ ਕੇ ਆਇਆ ਹੋਊਗਾ ਵੀ ਸਾਡੀ ਲੜਾਈ ਕੀ ਹੈ।
ਬਿਲਕੁਲ। ਅਗਲਾ ਸਵਾਲ ਇਹ ਕਿ ਜਿਹੜੇ ਜ਼ਾਲਮ ਪੁਲਿਸ ਵਾਲਿਆਂ ਨੇ ਨੌਜਵਾਨਾਂ ਤੇ ਬੇਹੱਦ ਜ਼ੁਲਮ ਕੀਤਾ ਸੀ, ਜਿਹਦੇ ਵਿੱਚੋਂ ਸਰਜੀਤ ਗਰੇਵਾਲ ਇੱਕ ਹੈ, ਉਹ ਸਰਜੀਤ ਗਰੇਵਾਲ ਨੂੰ ਜੇਲ੍ਹ ਦਾ ਵੀ ਹੁਣ ਮੂੰਹ ਦੇਖਣਾ ਪਿਆ ਕਿਉਂਕਿ ਉਹਨੇ ਨਜਾਇਜ਼ ਜਾਇਦਾਦ ਬਣਾਈ ਸੀ 10 ਕਰੋੜ ਤੋਂ ਵੱਧ, ਉਸ ਕੇਸ 'ਚ ਫਸ ਗਿਆ।
ਇਹਦਾ ਤਾਂ
ਆਪਦੇ ਮੁੰਡੇ ਦੇ ਨਾਂ ਤੇ 7-8 ਏਕੜ ਜ਼ਮੀਨ ਖਰੀਦ ਲਈ, ਜੋ ਲੁੱਟ ਦੀ ਕਮਾਈ ਸੀ, ਜੋ ਖਾੜਕੂ ਪਰਿਵਾਰਾਂ ਤੋਂ ਉਹਨੇ ਲੁੱਟ ਕੀਤੀ ਸੀ। ਐਵੇਂ ਦੇ ਹੋਰ ਪੁਲਿਸ ਵਾਲੇ ਜਿਨ੍ਹਾਂ ਨੇ ਤੁਹਾਨੂੰ ਟੌਰਚਰ ਕੀਤਾ ਹੋਏ, ਤੁਹਾਡੇ ਨਿਗਾਹ 'ਚ ਆਉਣ ਕਿ ਉਹ ਪੁਲਿਸ ਵਾਲਿਆਂ ਨੂੰ ਹੁਣ ਮਾੜੇ ਦਿਨ ਦੇਖਣੇ ਪੈ ਰਹੇ ਨੇ, ਜਿਨ੍ਹਾਂ ਦੇ ਉਦੋਂ ਚਿੱਤ ਚੇਤਾ ਵੀ ਨਹੀਂ ਸੀ ਕਿ ਸਾਨੂੰ ਵੀ ਕੁਝ ਸਮਾਂ ਬਰਬਾਦ ਕਰ ਸਕਦਾ ਹੈ, ਉਹਨਾਂ ਬਾਰੇ ਥੋੜੀ ਜਾਣਕਾਰੀ ਹੈ ਤੁਹਾਨੂੰ?
ਜੀ।
ਹਾਂਜੀ, ਬਹੁਤ ਹੀ ਜਿਹੜੇ ਬਿਮਾਰ ਹੋ ਗਏ ਕਈ ਜਿਹੜੇ ਨੇ ਉਹ ਬਹੁਤ ਮਾੜੇ ਹਾਲਾਤਾਂ 'ਚ ਮਾਰੇ ਗਏ। ਐਸਐਸਪੀ ਹੁੰਦਾ ਸੀ ਕਿ ਸੰਗਰੂਰ, ਉਹ ਮਾਰਿਆ ਗਿਆ। ਉੱਥੇ ਹੀ ਉਹਨੂੰ ਮਤਲਬ ਦੱਸਦੇ ਨੇ ਕਿ ਲਾਸਟ ਸਮੇਂ 'ਚ ਕੋਈ ਮਤਲਬ ਕਿ ਕੀੜੇ ਪੈ ਗਏ, ਜੀਭ ਪੈ ਗਏ, ਇਦਾਂ ਦੇ ਹਾਲਾਤਾਂ 'ਚ ਵੀ ਆਪਾਂ ਦੇਖੇ ਨੇ। ਜਿਨ੍ਹਾਂ ਨੇ ਪੈਸੇ ਨੂੰ ਮੁੱਖ ਰੱਖਿਆ, ਸੰਤ ਕੁਮਾਰ ਭਾਂਬਰੀ ਜਿਹੜਾ ਸੀਗਾ, ਉਹਦੇ ਬੇਟੇ ਦੇ ਉਹਨਾਂ ਨੇ ਇੱਕ ਕੋਈ ਇਦਾਂ ਦਾ ਪ੍ਰੋਪਗੈਂਡਾ ਕਰ ਲਿਆ, ਉਹਦੀ ਲੱਤ ਕੱਟੀ ਗਈ ਬੇਟੇ ਦੀ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਤਾਂ ਹੋਈਆਂ ਨੇ।
ਸ਼ਿਵ ਕੁਮਾਰ ਸੀ, ਉਹਦਾ ਮੁੰਡਾ ਹੀਰਿਆਂ ਦੇ ਚੋਰੀ ਦੇ ਕੇਸ 'ਚ ਜੇਲ੍ਹ 'ਚ ਹੈ, ਐਸਪੀ ਸ਼ਿਵ ਕਈ।
ਹਾਂਜੀ, ਬਿਲਕੁਲ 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 ਬਿਲਕੁਲ।
ਇੱਕ ਕੋਈ ਬਲਦੇਵ ਕਾਲਾ ਸੀਗਾ ਡੀਐਸਪੀ, ਉਹਦਾ ਮੁੰਡਾ ਨਸ਼ਿਆਂ ਦਾ ਆਦੀ ਸੀ, ਮਰ ਗਿਆ।
ਇਹ ਬਹੁਤ ਹੋਰ ਕਈ ਬੜੀਆਂ ਖਤਰਨਾਕ ਗੱਲਾਂ ਨੇ ਜਿਹੜੀਆਂ ਆਪਾਂ ਇੱਥੇ ਕਰ ਵੀ ਨਹੀਂ ਸਕਦੇ, ਜਿਹੜੀਆਂ ਉਹਨਾਂ ਨਾਲ ਵਾਪਰ ਗਈਆਂ, ਕਿਉਂਕਿ ਪ੍ਰਮਾਤਮਾ ਨੇ ਸਜ਼ਾ ਤੁਹਾਨੂੰ ਕਿਹੜੇ ਰੂਪ 'ਚ ਦੇ ਦੇਣੀ ਹੈ ਤਾਂ ਪਤਾ ਨਹੀਂ ਲੱਗਦਾ। ਜਦੋਂ ਤੁਹਾਡੀ ਇੱਜ਼ਤ ਲਹਿ ਜੇ, ਅਣਖ ਲਹਿ ਜੇ, ਕਈ ਇਦਾਂ ਦੀਆਂ ਘਟਨਾਵਾਂ ਬਹੁਤ ਖਤਰਨਾਕ ਵਾਪਰੀਆਂ ਜਿਹਦੇ ਲਈ ਬੰਦਿਆਂ ਨੇ,
ਦੇਖੋ, ਮੈਂ ਤੁਹਾਡੇ ਤੋਂ ਤੁਹਾਡੀ ਨਿੱਜੀ ਜ਼ਿੰਦਗੀ ਦਾ ਇੱਕ ਸਵਾਲ ਲੈ ਕੇ ਫਿਰ ਆਪਾਂ ਅਕਾਲੀ ਦਲ ਦੇ ਬਾਰੇ ਚਰਚਾ ਕਰਾਂਗੇ। ਸਵਾਲ ਇਹ ਹੈ ਕਿ ਤੁਹਾਡੇ ਤੇ ਕਿੰਨੇ ਕੁ ਝੂਠੇ ਕੇਸ ਪਾਏ ਗਏ? ਚਲੋ ਸੱਚੇ ਜਿਹਨੇ ਕੀਤਾ ਉਹ ਤਾਂ ਬੰਦਾ ਝੱਲ ਲੈਂਦਾ, ਝੂਠੇ ਕੇਸ ਕਿੰਨੇ ਕੁ ਪਾਏ?
ਮੈਂ ਇਹ ਗੱਲ ਨਹੀਂ ਕਹਿ ਸਕਦਾ। ਕੇਸਾਂ ਦੇ ਜਿਹੜੇ ਖਾੜਕੂਆਂ ਦੇ ਕੇਸ ਸਨ, ਉਹ ਇੰਝ ਹੁੰਦਾ ਸੀ ਵੀ ਸਾਡੇ ਕਿਸੇ ਤੇ ਪਾ ਤੇ, ਕਿਸੇ ਦੇ ਸਾਡੇ ਤੇ ਪਾ ਤੇ, ਬਹੁਤ ਰਹਿ ਗਏ ਤੇ ਬਹੁਤ ਝੂਠੇ ਪੈ ਗਏ, ਕਿਉਂਕਿ ਇਹ ਇੱਕ ਖਾਤਾ ਹੁੰਦਾ ਹੈ।
ਓਕੇ,
ਜਿੱਦਾਂ ਮੰਨ ਲਓ ਪਟਿਆਲੇ ਜ਼ਿਲ੍ਹੇ ਦੇ ਵਿੱਚ ਮੇਰਾ ਨਾਂ ਆ ਤੇ ਕੋਈ ਵਾਰਦਾਤ ਹੋ ਗਈ, ਉਹਨਾਂ ਨੂੰ ਬੰਦਾ ਨਹੀਂ ਲੱਭਿਆ ਤੇ ਉਹਨਾਂ ਨੂੰ ਮੇਰੇ ਜੋੜਦਾ ਵੀ ਇਹ ਬਾਬੇ ਬਖਸ਼ੀਸ਼ ਦੇ ਬੰਦੇ ਕਰ ਗਿਆ ਜਾਂ ਉਹ ਕਰ ਗਿਆ। ਇਹ ਗੱਲ ਬਹੁਤ ਸੀਗੀ, ਇਸ ਤਰ੍ਹਾਂ ਦੀ ਘਟਨਾਵਾਂ ਇਸ ਤਰ੍ਹਾਂ ਦੀਆਂ ਬਹੁਤ ਸੀ। ਮੇਰੇ ਤੇ ਟੋਟਲ ਲਗਭਗ 50 ਤੋਂ ਉੱਤੇ ਕੇਸ ਰਜਿਸਟਰਡ ਹੋਏ ਨੇ ਜੀ, ਜਿਨ੍ਹਾਂ ਦੇ ਵਿੱਚ ਮੈਨੂੰ ਇੱਕ ਪਾਲਾ ਰਾਮ ਥਾਣੇਦਾਰ ਜਿਹੜਾ ਹੈ, ਚੌਂਕੀ ਤੇ ਹਮਲਾ ਹੋਇਆ ਸੀ, ਉਹਦੀ ਮੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਅੱਛਾ,
ਉਹ ਦਾ ਮੇਰੇ ਤੇ ਕੇਸ ਪਿਆ ਸੀ। ਉਹ ਚ 3-4 ਜਣੇ ਸੀਗੇ, ਇੱਕ ਸਿੰਘ ਸ਼ਹੀਦ ਹੋ ਗਿਆ, ਦੋ ਸਿੰਘ ਸ਼ਹੀਦ ਹੋ ਗਿਆ ਉਹ ਚੋਂ, ਤੇ ਇੱਕ ਭਾਊ ਜਰਨੈਲ ਸਿੰਘ ਸਤਰਾਣੇ ਦਾ ਕਜ਼ਨ ਸੀਗਾ ਤਰਨਜੀਤ ਸਿੰਘ, ਉਹ ਸ਼ਹੀਦ ਹੋ ਗਿਆ। ਇੱਕ ਚਿੱਚੜ ਵਾਲੇ ਤੋਂ ਸੀਗਾ ਬਲਵਿੰਦਰ ਸਿੰਘ, ਉਹਨੂੰ ਬਰੇਲੀ ਜੇਲ੍ਹ ਚੋਂ ਕਸਟਡੀ ਉੱਤੇ ਲਿਆ ਕੇ, ਵਾਰੰਟ ਤੇ ਲਿਆ ਕੇ ਉਹਨੂੰ ਇਹਨਾਂ ਨੇ ਸ਼ਹੀਦ ਕਰ ਦਿੱਤਾ ਪਟਿਆਲਾ ਪੁਲਿਸ ਨੇ। ਸੋ ਇਸ ਤਰ੍ਹਾਂ ਜਿਹੜਾ ਉਹ ਕੇਸ ਸੀਗਾ, ਉਹਦੇ ਚ ਸਾਨੂੰ ਉਮਰ ਕੈਦ ਹੋਈ। ਅਸੀਂ ਉਹ ਚ ਅੰਬਾਲੇ ਕੈਦ ਕੱਟੀ ਕੁਛ ਚਿਰ, ਪਰ ਉਹ ਸੁਪਰੀਮ ਕੋਰਟ ਤੋਂ ਬਰੀ ਹੋ ਗਿਆ। ਉਹ ਚ ਕੋਈ ਬਹੁਤ ਟੈਕਨੀਕਲੀ ਇਦਾਂ ਦੀਆਂ ਗਲਤੀਆਂ ਸਨ ਜਿਹੜਾ ਕੋਈ ਕਰ ਗਏ ਕਾਹਲੀ ਨਾਲ, ਤੇ ਉਹਦਾ ਫਾਇਦਾ ਆਪਾਂ ਨੂੰ ਮਿਲਿਆ ਤੇ ਉਹ ਕੇਸ ਬਰੀ ਹੋਇਆ।
ਬਾਕੀ ਕੇਸ ਤੁਸੀਂ ਬੜੇ ਹੋ।
ਸਰਸੇ ਵਾਲਾ ਕੇਸ ਮੌਜੂਦਾ, ਉਹ ਚ ਮੈਨੂੰ ਸਜ਼ਾ ਹੋਈ ਹੈ 10 ਸਾਲ। ਹੋਰ ਕੁਝ ਕੇਸਾਂ 'ਚ ਕਿਸੇ 'ਚ 5 ਸਾਲ, ਕਿਸੇ 'ਚ 4 ਸਾਲ, ਕਿਸੇ 'ਚ 8, ਇਸ ਤਰ੍ਹਾਂ ਫਿਰ ਉਹ ਸਜ਼ਾ ਕੁਝ ਸਮਾਂ ਜਿਹੜਾ ਆਪਾਂ ਕੱਟਿਆ ਹੋਇਆ ਜੇਲ੍ਹ ਦੇ ਵਿੱਚ, ਉਹ ਜਿਹਨੂੰ ਅੰਡਰਗਰਾਉਂਡ ਕਹਿੰਦੇ ਨੇ, ਉਹ ਕੇਸ ਇਦਾਂ ਫਿਰ ਨਿਬੜ ਗਏ ਜੀ ਜੇਲ੍ਹ 'ਚ, ਕਿਉਂਕਿ ਜੇਲ੍ਹ 'ਚ ਵੀ ਲੰਮਾ ਸਮਾਂ ਲੰਘ ਗਿਆ, 13, 13.5, 12 ਸਾਲ ਇਦਾਂ।
ਬਿਲਕੁਲ, ਜਿਸ ਤਰ੍ਹਾਂ ਭਾਈ ਦਲਜੀਤ ਸਿੰਘ ਬਿੱਟੂ ਤੇ 500 ਤੋਂ ਵੱਧ ਕੇਸ ਦਰਜ ਕੀਤੇ ਸੀ, ਪਟਿਆਲੇ ਵੀ ਉਹਨਾਂ ਤੇ ਸੀਗੇ, ਸੰਗਰੂਰ, ਜਿੱਥੇ ਵੀ ਕੋਈ ਕੇਸ ਹੁੰਦਾ ਬਿੱਟੂ ਦਾ ਨਾਂ ਪਾ ਦਿੰਦੇ ਸੀ, ਜਦ ਕਿ ਭਾਈ ਦਲਜੀਤ ਸਿੰਘ ਬਿੱਟੂ ਨੇ ਇੰਨੇ ਐਕਸ਼ਨ ਨਹੀਂ ਸੀ ਕੀਤੇ। ਪੁਲਿਸ ਦਾ ਇੱਕ ਇਹ ਵੀ ਮਾੜਾ ਵਤੀਰਾ ਸੀ ਕਿ ਮਿਹਨਤ ਕਰਨੀ ਪਊ, ਚੱਕ ਕੇ ਜਿਹੜੇ ਸਾਹਮਣੇ ਨਜ਼ਰ ਆਉਂਦੇ ਉਹਨਾਂ ਤੇ ਕੇਸ ਪਾ ਦਿਓ। ਇਹਦੇ ਨਾਲ ਵੀ ਨੌਜਵਾਨਾਂ ਨੂੰ ਜਿਹੜਾ ਨੁਕਸਾਨ ਝੱਲਣੇ ਪਏ।
ਹਾਂਜੀ ਹਾਂਜੀ, ਬਿਲਕੁਲ, ਅਸੀਂ ਨਾਲ ਰਹੇ ਹਾਂ, ਨਾਭੇ ਜੇਲ੍ਹ 'ਚ ਲੰਮਾ ਸਮਾਂ ਕੱਟਿਆ ਭਾਈ ਦਲਜੀਤ ਸਿੰਘ ਹੋਣਾਂ ਨਾਲ, ਤੇ ਸਾਡੀਆਂ ਇਕੱਠੀਆਂ ਤਰੀਕਾਂ ਵੀ ਪੈਂਦੀਆਂ ਦਿੱਲੀ ਵੀ, ਪਟਿਆਲੇ ਵੀ, ਤੇ ਉਹਨਾਂ ਦੀਆਂ ਕਈ ਥਾਵਾਂ ਤੇ ਉਹਨਾਂ ਦੇ ਕੇਸ ਸੀਗੇ ਜੀ।